ਪੜ੍ਹ ਪੜ੍ਹ ਆਲਿਮ ਫਾਜ਼ਿਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਈ ਨਹੀਂ। ਜਾ ਜਾ ਵੜਦਾ ਮਸਜਿਦਾਂ ਮੰਦਰਾਂ ਅੰਦਰ, ਕਦੇ ਮਨ ਆਪਣੇ ਚੋਂ ਵੜਿਆ ਈ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ, ਕਦੇ ਨਫ਼ਸ ਆਪਣੀ ਨਾਲ ਲੜਿਆ ਈ ਨਹੀਂ। ਬੁੱਲ੍ਹੇ ਸ਼ਾਹ, ਅਸਮਾਨੀ ਉੱਡਦੀਆਂ ਫੜਦਾ ਏਂ, ਜੋ ਘਰ ਬੈਠਾ ਉਹਨੂੰ ਫੜਿਆ ਈ ਨਹੀਂ, ਜੋ ਘਰ ਬੈਠਾ ਉਹਨੂੰ ਫੜਿਆ ਈ ਨਹੀਂ। ਪੜ੍ਹ ਪੜ੍ਹ ਕਿਤਾਬਾਂ ਇਲਮ ਦੀਆਂ, ਤੂੰ ਨਾਮ ਰੱਖ ਲਿਆ ਕਾਜ਼ੀ। ਹੱਥ ਵਿੱਚ ਫੜ ਕੇ ਤਲਵਾਰ, ਨਾਮ ਰੱਖ ਲਿਆ ਗਾਜ਼ੀ। ਮੱਕੇ ਮਦੀਨੇ ਘੁੰਮ ਆਇਆ ਤੇ ਨਾਮ ਰੱਖ ਲਿਆ ਹਾਜ਼ੀ। ਓ ਬੁੱਲ੍ਹਿਆ, ਹਾਸਲ ਕੀ ਕੀਤਾ ਜੇ ਤੂੰ ਰੱਬ ਨਾ ਕੀਤਾ ਰਾਜ਼ੀ, ਜੇ ਤੂੰ ਰੱਬ ਨਾ ਕੀਤਾ ਰਾਜ਼ੀ। ਮੇਰੇ ਇਸ਼ਕ ਦੇ ਵਿੱਚ ਮਸ਼ਕੂਕ ਨਾ ਹੋ, ਨਹੀਂ ਅੱਜ ਤੱਕ ਗਲਤ ਨਿਗਾਹ ਕੀਤੀ। ਤੇਰੀ ਹਰ ਮੁਲਾਕਾਤ ਮੈਂ ਇੰਜ ਕੀਤੀ, ਜਿਵੇਂ ਮੂਸਾ ਨਾਲ ਖੁਦਾ ਕੀਤੀ। ਨਹੀਂ ਫਰਕ ਕੀਤਾ ਤੇਰੀ ਪੂਜਾ ਵਿੱਚ, ਨਹੀਂ ਖਤਰਿਆਂ ਦੀ ਪਰਵਾਹ ਕੀਤੀ। ਇੱਕ ਤੈਨੂੰ ਰੱਬ ਨਹੀਂ ਕਹਿ ਸਕਦਾ, ਬਾਕੀ ਸਾਰੀ ਰਸਮ ਅਦਾ ਕੀਤੀ, ਬਾਕੀ ਸਾਰੀ ਰਸਮ ਅਦਾ ਕੀਤੀ। ਕੁਝ ਬੁਗ਼ਜ਼ ਦੀ ਰੀਤ ਵਿੱਚ ਨਹੀਂ ਮਿਲਦਾ, ਕੁਝ ਹਾਰ ਤੇ ਜੀਤ ਵਿੱਚ ਨਹੀਂ ਮਿਲਦਾ। ਮਖਲੂਕੇ ਖੁਦਾ ਨਾਲ ਪਿਆਰ ਤੇ ਕਰ, ਰੱਬ ਸਿਰਫ ਮਸੀਤ ਵਿੱਚ ਨਹੀਂ ਮਿਲਦਾ। ਓ ਰੱਬ ਸਿਰਫ ਮਸੀਤ ਵਿੱਚ ਨਹੀਂ ਮਿਲਦਾ। ਅਸੀਂ ਨਾਜ਼ੁਕ ਦਿਲ ਦੇ ਲੋਕ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਨਾ ਝੂਠੇ ਵਾਅਦੇ ਕੀਤਾ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਤੈਨੂੰ ਕਿੰਨੀ ਵਾਰੀ ਆਖਿਆ ਏ, ਮੈਨੂੰ ਵਲ ਵਲ ਨਾ ਅਜ਼ਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਸਾਂ, ਮੈਨੂੰ ਐਨਾ ਯਾਦ ਨਾ ਆਇਆ ਕਰ। ਓ ਮੈਨੂੰ ਐਨਾ ਯਾਦ ਨਾ ਆਇਆ ਕਰ। ਉਸ ਨਾਲ ਯਾਰੀ ਕਦੀ ਨਾ ਕਰੀਏ, ਜਿਸ ਨੂੰ ਆਪਣੇ ਆਪ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੀ ਨਾ ਕਹੀਂ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਰਾਹ ਚਲਦੇ ਨੂੰ ਦਿਲ ਨਾ ਦਵੀਂ, ਚਾਹੇ ਲੱਖ ਚਿਹਰੇ ਤੇ ਨੂਰ ਹੋਵੇ। ਓ ਬੁੱਲ੍ਹਿਆ, ਦੋਸਤੀ ਸਿਰਫ ਉੱਥੇ ਕਰੀਂ, ਜਿੱਥੇ ਦੋਸਤੀ ਨਿਭਾਵਣ ਦਾ ਦਸਤੂਰ ਹੋਵੇ। ਓ ਜਿੱਥੇ ਦੋਸਤੀ ਨਿਭਾਵਣ ਦਾ ਦਸਤੂਰ ਹੋਵੇ। ਜਿਸ ਯਾਰ ਦੇ ਯਾਰ ਹਜ਼ਾਰ ਹੋਵਣ, ਉਸ ਯਾਰ ਨੂੰ ਯਾਰ ਨਾ ਸਮਝੀਂ। ਜਿਹੜਾ ਹੱਦ ਤੋਂ ਵਧ ਕੇ ਪਿਆਰ ਕਰੇ, ਉਸ ਪਿਆਰ ਨੂੰ ਪਿਆਰ ਨਾ ਸਮਝੀਂ।
ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀਂ ਬੁੱਲ੍ਹੇ ਸ਼ਾਹ। ਭਾਵੇਂ ਯਾਰ ਜਿੰਨਾ ਵੀ ਗਰੀਬ ਹੋਵੇ, ਉਹਦੀ ਸੰਗਤ ਨੂੰ ਬੇਕਾਰ ਨਾ ਸਮਝੀਂ, ਉਹਦੀ ਸੰਗਤ ਨੂੰ ਬੇਕਾਰ ਨਾ ਸਮਝੀਂ। ਝੂਠੇ ਹਾਸੇ ਹੱਸਦੇ ਲੋਕੀਂ, ਭੇਤ ਨਾ ਦਿਲ ਦੇ ਦੱਸਦੇ ਲੋਕੀਂ। ਚੰਗੇ ਵਕਤ ਦੇ ਸੰਗੀ ਸਾਥੀ, ਬੁਰੇ ਵਕਤ ਤੋਂ ਨੱਸਦੇ ਲੋਕੀਂ, ਬੁਰੇ ਵਕਤ ਤੋਂ ਨੱਸਦੇ ਲੋਕੀਂ। ਪਹਾੜਾਂ ਤੇ ਚੜ੍ਹਦੇ ਸੈਲਾਬ ਦੇਖੇ, ਵਿੱਚ ਕੰਢਿਆਂ ਦੇ ਰੁਲਦੇ ਗੁਲਾਬ ਦੇਖੇ। ਦੌਲਤ ਤੇ ਐਡਾ ਮਾਣ ਨਾ ਕਰ ਬੰਦਿਆ, ਸੜਕਾਂ ਤੇ ਰੁਲਦੇ ਨਵਾਬ ਦੇਖੇ, ਸੜਕਾਂ ਤੇ ਰੁਲਦੇ ਨਵਾਬ ਦੇਖੇ।